ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਗਰ ਨਿਗਮ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਨਗਰ ਕਮਿਸ਼ਨਰ ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਨਗਰ ਨਿਗਮ ਕਮਿਸ਼ਨਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ!
ਜਲੰਧਰ ਨਗਰ ਨਿਗਮ ਦੀ ਵੱਡੀ ਲਾਪਰਵਾਹੀ ਆਈ ਸਾਹਮਣੇ। ਦੱਸ ਦਈਏ ਕਿ ਹਰਗੋਬਿੰਦ ਨਗਰ ਵਾਰਡ ਨੰਬਰ ਦੇ ਲੋਕ ਹੋਏ ਪਰੇਸ਼ਾਨ ਗੰਦੇ ਪਾਣੀ ਦੀ ਸਮੱਸਿਆ ਦੇ ਕਾਰਨ। ਅੱਜ ਉਸ ਏਰੀਏ ਦੇ ਕੌਂਸਲਰ ਹਰਪ੍ਰੀਤ ਵਾਲੀਆ ਆਪਣੇ ਮਹੱਲਾ ਨਿਵਾਸੀਆਂ ਦੇ ਨਾਲ ਗੰਦੇ ਪਾਣੀ 'ਚ ਉਤਰੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਇੰਨੇ ਕੁ ਬੁਰੇ ਹਾਲ ਹਨ ਕਿ ਕਿ ਲੋਕ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਹਨ, ਲੇਕਿਨ ਨਗਰ ਨਿਗਮ ਦੇ ਅਧਿਕਾਰੀ ਇਸ ਏਰੀਏ ਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਬਹੁਤ ਵਾਰੀ ਕੰਪਲੇਂਟਾਂ ਵੀ ਪਾ ਚੁੱਕੇ ਹਾਂ। ਕੌਂਸਲਰ ਸਾਹਿਬ ਦਾ ਕਹਿਣਾ ਹੈ ਕਿ ਸਵੇਰੇ ਨੌਂ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਨਗਰ ਨਿਗਮ ਦਫ਼ਤਰ ਜਾ ਕੇ ਬਹੁਤ ਵਾਰੀ ਉਹਨਾਂ ਨੂੰ ਕਿਹਾ, ਲੇਕਿਨ ਕੋਈ ਵੀ ਮਸਲਾ ਹੱਲ ਨਹੀਂ ਹੋਇਆ, ਨਾ ਹੀ ਅਧਿਕਾਰੀ ਇਸ ਜਗ੍ਹਾ ਤੇ ਪਹੁੰਚੇ। ਬਸ ਲਾਰੇ ਲੱਪੇ ਲਾਰੇ ਲੱਪੇ ਹੀ ਲਗਾਈ ਜਾ ਰਹੇ ਹਨ। ਜੇਕਰ ਸਾਡੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਨਗਰ ਨਿਗਮ ਦਾ ਦਫ਼ਤਰ ਤੱਕ ਘਿਰਾਓ ਕੀਤਾ ਜਾਵੇਗਾ। ਦਿਖਾਉਂਦੇ ਹਾਂ ਪੂਰੀ ਵੀਡੀਓ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਭੰਡਾਰੀ ਦੀ ਰਿਪੋਰਟ।
ਸ਼ਰਨ ਸਿੰਘ ਹੈ ਜੀ।
ਕਿਹੜਾ ਏਰੀਆ ਕਿਹੜਾ ਹੈ?
ਇਹ ਮਹੱਲਾ ਹਰਗੋਬਿੰਦ ਨੇ, ਵਾਰਡ ਨੰਬਰ ਦੋ।
ਕੀ ਗੱਲ, ਤੁਸੀਂ ਅੱਜ ਸਾਰੇ ਇੱਥੇ ਕੁਰਸੀਆਂ ਡਾ ਕੇ ਬੈਠੇ ਹੋ, ਕਾਰਨ ਕੀ?
ਇਹ ਚਾਰ ਦਿਨ ਪਰੇਸ਼ਾਨ, ਇੰਨਾ ਪਾਣੀ ਇੰਨਾ ਗੰਦਾ ਆਉਣ ਡਿਆ।
ਹੂੰ
ਜੇ ਇਹਨਾਂ ਦੀ ਸਾਸਤਾਂ ਨਹੀਂ ਆਪੋ ਹੀ ਲੜਨ ਮਰਨ ਜੋ ਮਰਜ਼ੀ ਕਰਨ।
ਹੂੰ।
ਸਾਡੇ ਘਰ ਜਨਤਾ ਕੋ ਮਾਰਨ ਦੇ ਹੈ ਨੀ, ਇੰਨੇ ਬਿਮਾਰ ਪੈ ਗਏ।
ਹੂੰ
ਮੈਂ ਮ- ਬੁੱਢਾ ਆਦਮੀ ਹੈ, ਨਾਲ ਦਵਾਈ ਪਾਣੀ ਮੜਾ ਇੰਨਾ ਚਲ ਗਿਆ, ਨਾਲ ਹੀ ਬਿਮਾਰ ਪੈ ਜਾਂਦਾ।
ਅੱਛਾ।
ਇਹ ਕੋਈ ਤਰੀਕਾ ਇਨਸਾਨੀ ਤੇ ਕੋਈ ਇਹਨਾਂ ਦੀ?
ਕਿੰਨੇ ਕੁ ਚਿਰ ਤੋਂ ਸਮੱਸਿਆ ਹੁੰਦੀ ਪਈ ਹੈ?
ਇਹ ਭਾਈ ਦੋ ਤਿੰਨ ਮਹੀਨੇ ਸ਼ੁਰੂ ਹੋਈ ਲੱਗੀ ਹੈ।
ਅੱਛਾ।
ਨਵੀਂ ਨਹੀਂ।
ਹੂੰ।
ਇੱਕ ਦਿਨ ਸਹੀ ਹੁੰਦਾ, ਦੂਜੇ ਫਿਰ ਕੰਮ ਹੋ ਜਾਂਦਾ।
ਅੱਛਾ।
ਜੇ ਵਾਲੀ ਸਾਹਿਬ ਸਹੀ ਕਰਾਉਂਦੇ ਆ, ਉਹ ਆਵੇਂ ਮਿੱਟੀ ਪਾ ਦਿੰਦੇ ਆ। ਕੀ ਕਰੇ ਬੰਦਾ?
ਮਿੱਟੀ ਕੌਣ ਪਾਉਂਦਾ?
ਇਹ ਪਾਉਂਦੇ ਆਮ ਪਾਰਟੀ ਵਾਲੇ।
ਨਹੀਂ, ਉਹਨਾਂ ਦਾ ਕੋਈ ਕੌਂਸਲਰ ਆਂਦਾ?
ਕੌ- ਕੌਂਸਲਰ ਉਹਨਾਂ ਦੇ ਬੰਦੇ ਆਉਂਦੇ ਨੇ ਕੌਂਸਲਰ, ਪਰ ਕੌਣ ਕੌਣ ਕੌਂਸਲਰ ਇਹ ਬਣੇ, ਪਹਿਲਾਂ ਕੌਂਸਲਰ ਹੈ ਕੋਈ ਨਹੀਂ।
ਨਹੀਂ, ਉਹਨਾਂ ਦੇ ਬੰਦੇ ਆਂਦੇ, ਤੁਸੀਂ ਕਦੀ ਫੜਿਆ ਨਹੀਂ ਉਹਨਾਂ ਨੂੰ?
ਉਹਨਾਂ ਕਿ ਉਹ ਕਹਿੰਦੇ ਕਿ ਜੋ ਟੱਕਾਂ ਖੋਲਦੇ ਨਾਲ ਹੀ ਬੰਦ ਕਰਾਉਂਦੇ ਆ।
ਬੰਦ ਕੌਣ ਕਰਾਂਦਾ?
ਇਹਨਾਂ ਕੀ ਉਹ ਕੀ ਨਾ ਭਾਟੀਆ।
ਭਾਟੀਆ ਕੌਣ ਹੈ?
ਔਰ ਜਦ ਨਾ ਕਿ ਆਮ ਪਾਰਟੀ ਦਾ।
ਅੱਛਾ।
ਨਹੀਂ ਤਾਂ ਬੰਦਾ ਕੀ ਕਰੇਗਾ?
ਨਹੀਂ, ਢੱਕਣ ਖੋਲਦਾ ਕੌਣ ਹੈ? ਸੀਵਰੇਜ ਮੈਨ ਆਂਦੇ ਖੋਲਣ ਵਾਸਤੇ?
ਉਹ ਮਿਸਤਰੀਆਂ ਨੂੰ ਖੋਲਦੇ ਆ, ਸਫਾਈ ਕਰਦੇ ਆ, ਉਹ ਕਹਿੰਦੇ ਬੰਦ ਕਰਦੇ, ਹਾਲੀ ਹਾਲੀ ਨਹੀਂ ਕਰਨਾ, ਸਾਡੇ ਆਰਡਰ ਨੂੰ ਫਿਕਰ ਕਰੀ ਜਾਓ।
ਉਹ ਕਹਿੰਦੇ ਆ?
ਉਹ ਕਹਿੰਦੇ ਆ।
ਅੱਛਾ।
ਹੁਣ ਵਾਲੀ ਸਾਹਿਬ ਭੱਜੇ ਫਿਰਦੇ, ਆਪਣੇ ਕੋਲੋਂ ਪੈਸੇ ਲਾ ਕੇ ਕੰਮ ਕਰਾਉਣ ਡਿਆ, ਉਹ ਕੰਮ ਬੰਦ ਕਰਨ ਦੇ ਆ। ਉਸੇ ਬੰਦਾ ਕੀ ਕਰੇਗਾ?
ਤੁਸੀਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨਾਲ ਕਦੀ ਗੱਲ ਕੀਤੀ ਇੱਥੇ ਵੀ ਤੁਹਾਡੇ ਬੰਦੇ ਆ ਗਏ ਕੁਝ ਕਰਦੇ ਇੱਥੇ?
ਤਾਂ ਬਾਜੀ ਉਹਨਾਂ ਮੈਂ ਮੈਂ ਕਾਂਗਰਸ ਦਾ ਬੰਦਾ, ਸਿੱਧੀ ਗੱਲ ਕਰਾਂ, ਉਹ ਸਾਡੀ ਗੱਲ ਨਹੀਂ ਸੁਣਦੇ।
ਹੂੰ। ਨਹੀਂ, ਤੁਸੀਂ ਉਹਨਾਂ ਨੂੰ ਕਦੀ ਕਿਹਾ ਨਹੀਂ ਵੀ ਤੁਹਾਡੇ ਬੰਦੇ ਆ ਕੇ ਮਿੱਟੀ ਪਾ ਕੇ ਬੰਦ ਕਰ ਜਾਂਦੇ ਆ?
ਉਹਨਾਂ ਇੱਕ ਦਫਾ ਉਹ ਲੜਨ ਪੈਂਦੇ ਗਾੜੀਆਂ।
ਅੱਛਾ।
ਹਾਂਜੀ। ਉਹ ਉਹ ਵੱਡਾ ਨਾਲਾ ਚੱਲਦਾ ਪਿਆ ਨਾਲ ਟਰਾਂਸਫਰ ਨਗਰ ਚ।
ਤੇ ਤੁ- ਤੁ- ਤੁਹਾਡੇ ਤੁਹਾਡੇ ਹਲਕੇ ਦੇ ਮੌਜੂਦਾ ਐਮਐਲਏ ਤੁਹਾਡੀ ਹੀ ਪਾਰਟੀ ਦੇ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ?
ਉਹਨਾਂ ਗੱਲ ਮੈਂ ਉੱਥੇ ਆਉਂਗਾ, ਗੱਲ ਕਰੀਏ, ਇੱਥੇ ਵੜਦਾ ਕੋਈ ਨਹੀਂਗਾ।
ਪਰ ਵਾਲੀਆ ਸਾਹਿਬ ਕਹਿੰਦੇ ਉੱਥੇ ਆ ਕੇ ਮੌਕਾ ਦੇਖ ਕੇ ਗਏ ਆ।
ਕਦੋਂ ਆਏ ਸੀ ਵਾਲੀ ਸਾਹਿਬ ਕਦੋਂ ਆਏ ਆ?
ਪਹਿਲਾਂ ਪਹਿਲਾਂ ਆਏ ਸੀ।
ਬਾਬਾ ਹੈਨਰੀ ਜੀ ਆਏ ਇੱਥੇ ਕਦੀ?
ਬਾਬਾ ਬਾਬਾ ਨਹੀਂ ਆਏ ਆ।
ਬਾਬੇ ਦਾ ਹੀ ਪੁੱਛਦਾ ਮੈਂ ਤੁਹਾਨੂੰ ਮੈਂ।
ਹਾਂ, ਬਾਬਾ ਨਹੀਂ ਬਹੁਤ ਆ, ਉਹ ਕਰਾ ਕੇ ਜਾਂਦੇ ਆ, ਬੜੇ ਵਿਸਲ ਮਾਰਦੇ ਆ ਬਾਬਾ ਨੇ, ਸਾਹਿਬ ਹੁੰਦੇ ਆ।
ਅੱਛਾ, ਠੀਕ। ਜੇਕਰ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਤੁਸੀਂ ਬਾਬਾ ਜੀ ਕੋਲ ਜਾਓਗੇ ਹੁਣ?
ਬਾਬਾ ਜਾਵਾਂਗੇ।
ਨਾਮ ਕੁਲਦੀਪ ਕੌਰ ਹੈ।
ਕਿਹੜਾ ਏਰੀਆ ਹੈ?
ਹਾਂਜੀ,
ਅਸੀਂ ਹਰਗੋਬਿੰਦ ਨਗਰ ਤੋਂ ਆਏ ਹਾਂ।
ਕੀ ਪ੍ਰੋਬਲਮ ਕੀ ਹੈ?
ਪਾਣੀ ਦੀ, ਗੰਦੇ ਪਾਣੀ ਦੀ ਸਮੱਸਿਆ, ਕਾਫੀ ਦਿਨ ਤੋਂ ਅਸੀਂ ਪਰੇਸ਼ਾਨ ਹਾਂ।
ਅ-
ਸਾਡੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੜ ਰਿਹਾ ਹੈ। ਬਾਹਰ ਵੀ ਗਲੀਆਂ ਵੀ, ਨਾਲੀਆਂ
ਉਹ ਇਹਨਾਂ ਦੇ ਸਾਹਮਣੇ ਕਹਿੰਦੇ ਸੀਗੇ ਯਾਰ।
ਹੂੰ ਹੂੰ
ਸਾਰੀਆਂ ਭਰੀਆਂ ਪਈਆਂ ਸੜਕਾਂ, ਅਤੇ ਕੌਂਸਲਰ ਸਾਹਿਬ ਸਾਡੀ ਹੈਲਪ ਕਰ ਰਹੇ ਨੇ, ਪਰ ਅਗਲੇ ਕਰਮਚਾਰੀ ਨਹੀਂ ਸਾਥ ਦੇ ਰਹੇ।
ਮੈਂ ਹੁਣੇ ਇੱਕ ਮਿੰਟ ਕਰਦਾ ਤੁਹਾਨੂੰ ਫੋਨ ਕਰਦਾ।
ਨਹੀਂ, ਕੋਈ ਬਿਮਾਰੀ ਬਿਮਾਰੀ ਵੀ ਲੱਗ ਰਹੀ ਹੈ ਕੋਈ ਇਹਦੇ?
ਵਾਰ ਵਾਰ ਕੰਪਲੇਂਟ, ਬਿਮਾਰੀ ਵੀ ਲੱਗ ਰਹੀ, ਪੇਟ ਖਰਾਬ ਹੈ ਸਭ ਦੇ। ਹਾਂ, ਪੀਣ ਵਾਲਾ ਪਾਣੀ ਵੀ ਗੰਦਾ ਆ ਰਿਹਾ ਆ, ਉਹਦੇ ਕਾਰਨ ਸਭ ਬਿਮਾਰੀ ਫੈਲ ਰਹੀ, ਪੇਟ ਖਰਾਬ ਆ, ਬੁਖਾਰ ਚੜ੍ਹ ਰਹੇ ਨੇ ਅਤੇ ਕਾਫੀ ਲੋਕ ਪਰੇਸ਼ਾਨ ਆ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਵਾਰ ਵਾਰ ਕੰਪਲੇਂਟ
ਤੁਹਾਨੂੰ ਕੀ ਲੱਗਦਾ, ਤੁਸੀਂ ਇੱਥੇ ਬੈਠੇ ਹੋ ਵੀ ਅ, ਕਾਰਪੋਰੇਸ਼ਨ ਦੇ ਅਧਿਕਾਰੀ ਆ ਕੇ ਇਹਦਾ ਮਸਲਾ ਹੱਲ ਕਰਨਗੇ?
ਸਾਡੀ ਵਾਰ ਵਾਰ ਕੰਪਲੇਂਟ ਕਰਨ ਦੇ ਬਾਵਜੂਦ ਵੀ ਇੱਥੇ ਕੋਈ ਸਫਾਈ ਕਰਮਚਾਰੀ ਨਹੀਂ ਆ ਰਿਹਾ। ਜੇ ਆਉਂਦੇ ਨੇ ਤਾਂ ਸੋਟੀਆਂ ਜਿਹੀਆਂ ਮਾਰ ਕੇ ਚਲੇ ਜਾਂਦੇ, ਪ੍ਰੋਪਰ ਮਸ਼ੀਨਾਂ ਨਹੀਂ ਲਗਾ ਰਹੇ। ਅਤੇ ਸਫਾਈ ਕਰਵਾ ਦੇਣ ਤਾਂ ਬੈਸਟ ਹੋਏਗਾ ਅਤੇ।
ਠੀਕ।
ਪ੍ਰੀਤ ਵਾਲੀਆ ਜੀ, ਕੌਂਸਲਰ ਵਾਰਡ ਨੰਬਰ ਦੋ ਤੋਂ ਜੀ।
ਕੀ ਕਾਰਨ ਅੱਜ ਤੁਸੀਂ ਪਾਣੀ ਦੇ ਵਿੱਚ ਬੈਠੇ ਸਾਰੇ?
ਸਾਰਾ ਤੁਹਾਡੇ ਸਾਹਮਣੇ ਆ ਜੀ, ਪਿੱਛੇ ਦੇਖੋ ਕਿੱਦਾਂ ਛੱਪੜ ਬਣਿਆ ਪਿਆ ਹੈ, ਝੀਲ ਚੱਲਦੀ ਪਈ ਹੈ, ਪੂਰੇ ਮੁਹੱਲੇ ਦੇ ਵਿੱਚ ਇੱਕ ਇੱਕ ਫੁੱਟ ਪਾਣੀ ਖੜਾ ਹੈ ਜੀ।
ਹੂੰ
ਗਰੀਬ ਲੋਕਾਂ ਦੇ, ਇਹਨਾਂ ਦੇ ਘਰ ਨੀਵੇਂ ਆ, ਉਹਨਾਂ ਦੇ ਅੰਦਰ ਪਾਣੀ ਖੜਾ ਜੀ। ਉਹਦੀਆਂ ਵੀ ਮੈਂ ਵੀਡੀਓ ਤੁਹਾਨੂੰ ਦਿਖਾ ਦਿੰਦਾ ਜੀ।
ਹੂੰ
ਚਾਰ ਦਿਨ ਹੋ ਗਏ ਸਰ, ਇਸੇ ਤਰ੍ਹਾਂ ਹੈ ਜੀ।
ਹੂੰ
ਕਾਰਪੋਰੇਸ਼ਨ ਵਾਲਿਆਂ ਨੂੰ ਕੱਲ੍ਹ ਵੀ ਕਿਹਾ ਜੀ, ਕੱਲ੍ਹ ਵੀ ਚਲੋ ਲੱਗੇ ਰਹੇ, ਪਰ ਉਹਨਾਂ ਤੋਂ ਨਹੀਂ ਹੋਇਆ। ਕਹਿੰਦੇ ਗੱਡੀ ਲੈ ਕੇ ਆਉਂਦੇ, ਗੱਡੀ ਨਹੀਂ ਲੈ ਕੇ ਆਏ ਜੀ।
ਹੂੰ
ਅੱਜ ਸਵੇਰ ਦੇ ਸਰ ਨੌ ਸਾਢੇ ਨੌ ਵਜੇ ਦਾ ਮੈਂ ਕਾਰਪੋਰੇਸ਼ਨ ਬੈਠਾ ਆਇਆ, ਸਾਢੇ ਗਿਆਰਾਂ ਵਜੇ ਤੱਕ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ, ਕੋਈ ਨਹੀਂ ਆਇਆ ਜੀ।
ਹੂੰ ਹੂੰ
ਵਿਰੋਧੀ ਪਾਰਟੀ ਦੇ ਬੰਦੇ ਜਾਂਦੇ ਆ, ਉੱਥੇ ਜਾ ਕੇ ਪਤਾ ਨਹੀਂ ਇਹਨਾਂ ਨੂੰ ਕੀ ਕਹਿ ਦਿੰਦੇ ਆ, ਕਿਸੇ ਦੀ ਸੁਣਵਾਈ ਨਹੀਂ ਮੁੜ ਕੇ ਕਰਦੇ ਇਹ ਜੀ।
ਹੂੰ
ਅੱਜ ਵੀ ਮਹੱਲਾ ਸਾਰਾ ਪਰੇਸ਼ਾਨ ਹੋਇਆ, ਦੇਖੋ ਗਲੀ ਗਲੀ ਦੇ ਵਿੱਚ ਪਾਣੀ ਖੜਾ ਹੈਗਾ, ਤੁਸੀਂ ਖੁਦ ਘੁੰਮ ਕੇ ਆਏ ਹੋ ਗਲੀਆਂ ਦੇ ਵਿੱਚ, ਲੋਕੀ ਪਰੇਸ਼ਾਨ। ਹੁਣ ਮੈਂ ਲੋਕਾਂ ਦਾ ਨੁਮਾਇੰਦਾ, ਜਵਾਬਦੇਹ ਹਾਂ ਲੋਕਾਂ ਪ੍ਰਤੀ, ਲੋਕਾਂ ਨੂੰ ਜਵਾਬ ਦੇਣਾ ਪੈਂਦਾ ਆ।
ਹੂੰ ਹੂੰ
ਪਰ ਅੱਗੇ ਜਦੋਂ ਕੋਈ ਸੁਣਵਾਈ ਨਹੀਂ ਹੋਈ ਤੇ ਅੱਜ ਮੈਂ ਲੋਕਾਂ ਨੂੰ ਲੈ ਕੇ ਇੱਥੇ ਪਾਣੀ ਦੇ ਵਿੱਚ ਕੁਰਸੀਆਂ ਤੇ ਬੈਠੇ ਆ।
ਹੂੰ
ਹੋਰ ਇੱਕ ਡੇਢ ਘੰਟੇ ਤੱਕ ਅਗਰ ਕੋਈ ਨਾ ਆਇਆ ਤੇ ਇਹ ਕੁਰਸੀਆਂ ਛੱਡ ਕੇ ਅਸੀਂ ਪਾਣੀ ਦੇ ਵਿੱਚ ਬੈਠਾਂਗੇ।
ਹੂੰ ਹੂੰ ਹੂੰ
ਸਾਡੇ ਨਾਲ ਜੋ ਵੀ ਹੋਏਗਾ, ਜੋ ਵੀ ਸਾਡਾ ਨੁਕਸਾਨ ਹੋਏਗਾ, ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਨਗਰ ਨਿਗਮ ਜਲੰਧਰ ਦੀ ਹੋਏਗੀ ਜੀ।
ਸੁਣਵਾਈ ਹੋ ਕਿਉਂ ਨਹੀਂ ਰਹੀ, ਕਾਰਨ ਕੀ ਇਹਦਾ?
ਬਸ ਜੀ, ਮੈਂ ਵਿਰੋਧੀ ਪਾਰਟੀ ਦਾ ਕੌਂਸਲਰ ਹਾਂ ਜੀ, ਇਸੇ ਮਹੱਲੇ 'ਚੋਂ ਸਭ ਤੋਂ ਵੱਧ ਲੀਡ ਨਾਲ ਮੈਂ ਜਿੱਤਿਆ ਆ।
ਹੂੰ ਹੂੰ
ਇਹ ਮਹੱਲਾ ਵਾਸੀਆਂ ਨੂੰ ਇਸੇ ਚੀਜ਼ ਦਾ ਭਰਨਾ ਪੈ ਰਿਹਾ ਜੀ ਹਰਜਾਨਾ, ਬਈ ਤੁਸੀਂ ਦੂਸਰੀ ਪਾਰਟੀ ਨੂੰ ਪਾ ਕੇ ਜਿਤਾਇਆ ਆ, ਇਸੇ ਕਰਕੇ ਇਹਨਾਂ ਨੂੰ ਬਸ ਪਰੇਸ਼ਾਨ ਕਰ ਰਹੇ ਆ ਜੀ, ਹੋਰ ਕੋਈ ਚੱਕਰ ਨਹੀਂ ਹੈ।
ਹੂੰ ਠੀਕ ਹੈ। ਹੂੰ
ਨਹੀਂ ਤਾਂ ਸਵੇਰ ਤੋਂ ਤੁਹਾਨੂੰ ਪ੍ਰਾਇੋਰਟੀ ਬੇਸ ਤੇ, ਉਹ ਵੀ ਇਨਸਾਨ ਨੇ ਜੀ, ਇਨਸਾਨ ਹੈ ਸਾਰੇ, ਇਹ ਵੀ ਇਨਸਾਨ ਹੈ, ਕਾਰਪੋਰੇਸ਼ਨ ਜਿਹੜੇ ਕੰਮ ਕਰਦੇ ਉਹ ਵੀ ਇਨਸਾਨ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਪ੍ਰਾਇੋਰਟੀ ਬੇਸ ਤੇ ਪਹਿਲਾਂ ਇਹਨੂੰ ਕਰਨਾ ਚਾਹੀਦਾ ਸੀਗਾ ਵੀ ਸਵੇਰੇ ਜਿੱਦਾਂ ਮਰਜ਼ੀ ਆ ਯਾਰ, ਲੋਕਾਂ ਨੂੰ ਇਹ ਤੋਂ ਮੁਕਤੀ ਦਵਾਈਏ।
ਹੂੰ
ਲੋਕਾਂ ਦੀਆਂ ਕਿਚਨਾਂ 'ਚ ਪਾਣੀ ਖੜਾ, ਲੋਕਾਂ ਦੇ ਬਾਥਰੂਮਾਂ 'ਚ ਪਾਣੀ ਖੜਾ, ਲੋਕਾਂ ਦੇ ਘਰਾਂ 'ਚ ਪਾਣੀ ਖੜਾ ਆ, ਪਰ ਕਿਸੇ ਦੇ ਕੋਈ ਨਹੀਂ ਆ।
ਹੂੰ
ਦੇਖੋ ਮਹੱਲਾ ਵਾਸੀ ਇੱਕ ਡੇਢ ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ ਜੀ, ਹਜੇ ਤੱਕ ਇੱਥੇ ਕੋਈ ਨਹੀਂ ਆਇਆ ਜੀ।
ਹੂੰ
ਅਸੀਂ ਸਾਰਿਆਂ ਨੂੰ ਫੋਨ ਕਰ ਲਿਆ, commissioner, joint commissioner, S C, X E N, J E, A D O, ਸਭ ਨੂੰ ਫੋਨ ਹੋ ਚੁੱਕਿਆ ਜੀ। ਹਜੇ ਤੱਕ ਇੱਥੇ ਕੋਈ ਵੀ ਬੰਦਾ ਮਰ ਜਾ ਦਿਲਾਸਾ ਦੇਣ ਹੀ ਆ ਜਾਂਦਾ, ਯਾਰ ਅਸੀਂ ਕਰਦੇ ਪਏ ਆ, ਕਰਵਾ ਰਹੇ ਆ, ਪਰ ਹਜੇ ਤੱਕ ਕਿਸੇ ਦੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਹੈ ਜੀ।
ਹੂੰ ਹੂੰ ਤੁਹਾਡੇ ਵੱਲੋਂ ਕਾਰਪੋਰੇਸ਼ਨ 'ਚ ਪਹਿਲੇ ਵੀ ਬੜੀਆਂ ਕੰਪਲੇਂਟਾਂ ਪਾਈਆਂ ਗਈਆਂ, ਕਾਰਨ ਕੀ ਹੈ?
ਕਾਰਨ ਬਸ ਇਹ ਮਹੱਲੇ ਨੂੰ ਬਸ ਇੱਕ ਅਣਗੌਲਿਆ ਮਹੱਲਾ ਜੀ, ਇਹ ਅਣਗੌਲਿਆ ਕੀਤਾ ਜਾ ਰਿਹਾ ਮਹੱਲੇ ਨੂੰ।
ਹੂੰ ਹੂੰ
ਦੇਖੋ ਮੈਂ ਵਿਰੋਧੀ ਪਾਰਟੀ ਦਾ ਸੀਗਾ ਜੀ, ਮੈਂ ਜਿੱਤ ਗਿਆ, ਕੋਈ ਗੱਲ ਨਹੀਂ, ਪਰ ਮੈਂ ਇਹ ਕਹਿੰਦਾ ਵੀ ਸਾਰੇ ਸਾਥ ਦੇਣ, ਇਸ ਮਹੱਲੇ ਨੂੰ ਆਪਾਂ ਸਾਫ਼ ਸੁਥਰਾ ਰੱਖੀਏ।
ਹੂੰ ਹੂੰ ਤੁਹਾਡੇ ਏਰੀਏ ਤੋਂ ਤੁਹਾਡੇ ਮੌਜੂਦਾ ਐਮਐਲਏ ਤੇ ਤੁਹਾਡੀ ਪਾਰਟੀ ਦੇ, ਉਹਨਾਂ ਨੇ ਜਾ ਕੇ ਦੇਖਿਆ, ਮੌਕਾ ਦੇਖਿਆ?
ਹਾਂਜੀ, ਦੇਖਿਆ ਜੀ। ਪਹਿਲਾਂ ਵੀ ਐਮਐਲਏ ਸਾਹਿਬ ਆ ਕੇ ਗਏ, ਪਹਿਲਾਂ ਵੀ ਕਰਵਾ ਕੇ ਗਏ ਆ।
ਹੂੰ।
ਉਹਨਾਂ ਦੇ ਆਸ਼ਵਾਸਨ ਦੀਵਾਲੀ ਤੋਂ ਪਹਿਲਾਂ ਵੀ ਕੀਤਾ, ਦੋ ਦਿਨ ਲਗਾਤਾਰ ਆਉਂਦੇ ਰਹੇ, ਮਹੱਲੇ ਨੂੰ ਸਾਫ਼ ਕਰਵਾਇਆ।
ਹੂੰ।
ਪਰ ਇਹ ਬਾਰ-ਬਾਰ ਗੰਦੀ ਰਾਜਨੀਤੀ ਦੇ ਤਹਿਤ ਕੀਤਾ ਜਾ ਰਿਹਾ ਜੀ। ਮੈਂ ਤਾਂ ਕਹਿੰਦਾ ਰਾਜਨੀਤੀ ਨਾ ਕਰੋ, ਸਾਰੇ ਆਓ, ਰਲ ਮਿਲ ਕੇ ਆਪਾਂ ਮਹੱਲੇ ਦਾ ਵਿਕਾਸ ਕਰਵਾਈਏ। ਪਰ ਜਿਹੜੀਆਂ ਇਹ ਗੱਲਾਂ ਕਰਦੇ ਆ ਵੀ ਅਸੀਂ ਕੰਮ ਨਹੀਂ ਹੋਣ ਦੇਣਾ ਜੀ, ਅਸੀਂ ਕੰਮ ਕਰਕੇ ਦਿਖਾਓ ਜੀ, ਕਿੱਦਾਂ ਕਰਾਂਗੇ, ਇਹ ਕਰਾਂਗੇ।
ਇੰਨੀ ਗੱਲ ਕੌਣ ਕਹਿੰਦਾ?
ਵਿਰੋਧੀ ਕਹਿੰਦੇ ਆ ਜੀ।
ਠੀਕ।
ਵਿਰੋਧੀ ਲੋਕਾਂ ਵਿੱਚ ਹਜੇ ਦੋ ਦਿਨ ਜਮ੍ਹਾਂ ਹੋਏ ਨਹੀਂ ਜਿੱਤੇ ਨੂੰ ਤੇ ਇੱਥੇ ਮਹੱਲੇ ਦੇ ਵਿੱਚ ਆ ਕੇ ਲਾਈਵ ਕੀਤਾ ਗਿਆ ਜੀ, ਕੌਂਸਲਰ ਸਾਹਿਬ ਕਿੱਥੇ ਆ, ਕੌਂਸਲਰ ਸਾਹਿਬ ਲਾਪਤਾ ਆ। ਆਹ ਦੇਖੋ, ਅੱਜ ਮੈਂ ਲੋਕਾਂ ਦੇ ਵਿੱਚ ਬੈਠਾ ਆ, ਅੱਜ ਪਾਣੀ ਦੇ ਵਿੱਚ ਬੈਠਾ, ਜਿਹਨੇ ਆ ਕੇ ਦੇਖਣਾ ਦੇਖ ਲਵੇ। ਮੈਂ ਹਮੇਸ਼ਾ ਪਹਿਲਾਂ ਵੀ ਲੋਕਾਂ ਦੇ ਵਿੱਚ ਸੀ, ਅੱਜ ਵੀ ਲੋਕਾਂ ਦੇ ਵਿੱਚ ਆ ਤੇ ਅੱਗੇ ਵੀ ਲੋਕਾਂ ਦੇ ਵਿੱਚ ਰਹਾਂਗਾ। ਅਗਰ ਲੋਕਾਂ ਦਾ ਕੰਮ ਹੋਏਗਾ ਤਾਂ ਠੀਕ ਆ, ਨਹੀਂ ਹੋਏਗਾ ਤਾਂ ਮੈਂ ਜਿੱਦਾਂ ਵੀ ਆ, ਚਾਹੇ ਮੈਨੂੰ ਪਾਣੀ ਦੇ ਵਿੱਚ ਧਰਨਾ ਬੈਠ ਦੇਣਾ ਪਵੇ, ਚਾਹੇ ਜਿੱਦਾਂ ਵੀ ਮੈਂ ਮਰਜ਼ੀ ਕਰਾਂ, ਮੈਂ ਆਪਣੇ ਲੋਕਾਂ ਦੇ ਲਈ ਕੰਮ ਦੇ ਲਈ ਹਮੇਸ਼ਾ।